ਤੁਹਾਨੂੰ ਸਭ ਨੂੰ ਪਤਾ ਹੈ ਕਿ ਕੱਲ ਪੰਜਾਬ ਸਰਕਾਰ ਕੋਲ ਕੁਝ ਨਵੀਂ ਬਦਲੀਆਂ ਕੀਤੀਆਂ ਗਈਆਂ ਨੇ ਕੁਝ ਆਫੀਸਰ ਨੂੰ ਨਵੇਂ ਅਹੁਦੇ ਤੇ ਦਿੱਤਾ ਗਿਆ ਹੈਗਾ ਉਹਨਾਂ ਨੂੰ ਨਵੇਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਹੈਗੀਆਂ ਇਸੇ ਲੜੀ ਦੇ ਵਿੱਚ ਮੈਂ ਜੋ ਕਿ ਹੁਣ ਤੱਕ ਸੀਏ ਜੀਡੀਆ ਦੇ ਵਿੱਚ ਪੋਸਟਡ ਸੀ ਜੇ ਬਤਵਾ ਹੁਣ ਮੈਨੂੰ ਜਿਹੜੀ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ ਐਸ ਡਿਪਟੀ ਕਮਿਸ਼ਨਰ ਸ਼ੇਰਪਰਦਾ ਸਿੰਘ ਨਗਰ ਉਹ ਨਮਾਸ਼ੇ ਉਹਦੇ ਜਿਹੜੀ ਡੈਪਟੀ ਕਿਲੀ ਹੈ ਅੱਜ ਮੈਂ ਇੱਥੇ ਆ ਕੇ ਜੋ ਤੁਸੀਂ ਕਿਰੇ ਬੇਚ ਤੁਸੀਂ ਕੀ ਦੱਸੋਗੇ ਬਾਰੇ ਮੇਰਾ ਆਈਐਸ ਦਾ ਬੈਚ 2018 ਹੈਗਾ ਤੇ ਇਸ ਤੋਂ ਪਹਿਲਾਂ ਜਿਹੜੀ ਮੇਰੀ ਪੋਸਟਿੰਗਸ ਰਹੀਆਂ ਹੈਗੀਆਂ ਨੇ ਟ੍ਰੇਨਿੰਗ ਮੇਰੀ ਅੰਮ੍ਰਿਤਸਰ ਦੇ ਵਿੱਚ ਹੋਈ ਸੀ ਉਸ ਤੋਂ ਬਾਅਦ ਮੇਰੀ ਐਸਟੀਐਮ ਸ਼ਿਪ ਪਟਿਆਲਾ ਜ਼ਿਲ੍ਹਾ ਦੇ ਵਿੱਚ ਹੋਈ ਹੈਗੀ ਉੱਥੇ ਦੋ ਦੋਨ ਸਾਦਾਂ ਤੇ ਪਤਨਾ ਦੋ ਸਬਡਿਵੀਜ਼ਨਸ ਹੈ ਜਿੱਥੇ ਮੈਂ ਦੋ ਰੈਸਟੀਐਮ ਕੰਮ ਕੀਤਾ ਉਸ ਤੋਂ ਬਾਅਦ ਮੇਰੀ ਐਡੀਸ਼ਨਲ ਡਿਪਟੀ ਕਮਿਸ਼ਨਰ ਸ਼ਿਪ ਜਿਹੜੀ ਹੈਗੀ ਏਡੀਸੀ ਜਨਰਲ आई वाज इन पठानकोट ਨਾਲ ਹੀ ਮੇਰੇ ਕੋਲ ਕੁਝ ਸਮੇਂ ਵਾਸਤੇ ਉੱਥੇ ਕਮਿਸ਼ਨਰ ਕਾਰਪੋਰੇਸ਼ਨ ਪਠਾਨਕੋਟ ਦਾ ਵੀ ਚਾਰਜ ਸੀਗਾ ਉਸ ਤੋਂ ਬਾਅਦ ਜਿਹੜੀ ਮੇਰੀ ਅਗਲੀ ਪੋਸਟਿੰਗ ਹੋਈ ਸੀਗੀ ਉਹ ਹੋਈ ਸੀਗੀ ਬਤੌਰ ਚੀਫ ਐਡਮਿਨਿਸਟ੍ਰੇਟਰ ਜਲੰਧਰ ਡਵੈਲਪਮੈਂਟ ਅਥਾਰਟੀ ਤੇ ਨਾਲ ਹੀ ਮੇਰੇ ਕੋਲ ਜ਼ਿੰਮੇਵਾਰੀ ਸੀਗੀ ਅੰਮ੍ਰਿਤਸਰ ਡਵੈਲਪਮੈਂਟ ਅਥਾਰਟੀ ਸਰ ਨਵਸਨ ਬਹੁਤ ਸਾਰੀਆਂ ਸਮੱਸਿਆ ਨੇ ਜੀ ਪਰ ਤੁਸੀਂ ਅੱਜ ਫਸਟ ਟਾਈਮ ਆਏ ਤੁਸੀਂ ਕਿਸ ਤਰ੍ਹਾਂ ਉਹ ਸਾਰਾ ਨਿਭਾਓਗੇ ਅ ਦੇਖੋ ਇਸ ਮਸਿਆਮਾ ਹਰ ਜਗ੍ਹਾ ਤੇ ਹੁੰਦੀਆਂ ਨੇ ਹਰ ਇੱਕ ਥਾਂ ਦੀਆਂ ਕੁਝ ਖੂਬੀਆਂ ਹੁੰਦੀਆਂ ਹੈਗੀਆਂ ਨੇ ਕੁਝ ਉੱਥੇ ਸਮੱਸਿਆਵਾਂ ਹੁੰਦੀਆਂ ਹੈਗੀਆਂ ਨੇ ਸੋ ਦੋਮਾ ਨੂੰ ਸਮਝਦੇ ਹੋਏ ਜੋ ਮੇਰੇ ਕੋਲ ਇੱਥੇ ਮੇਰੀ ਟੀਮ ਹੈਗੀ ਇਹ ਮੇਰੇ ਐਡੀਸੇ ਸਾਹਿਬ ਹੈਗੇ ਨੇ ਅ ਮੇਰੇ ਜੀਏ ਦਾ ਸਟਾਫ ਹੈਗਾ ਹੈ ਉਸ ਤੋਂ ਇਲਾਵਾ ਮੇਰੇ ਐਸਜੀਐਮਸ ਹੈਗੇ ਨੇ ਜੇ ਮੈਂ ਗੱਲ ਕਰਾਂ ਪੁਲਿਸ ਪ੍ਰਸ਼ਾਸਨ ਵਾਲੇ ਪਾਸੇ ਸਾਡੇ ਕੋਲ ਐਸਐਸਪੀ ਸਾਹਿਬ ਹੈਗੇ ਨੇ ਜੁਡੀਸ਼ਰੀ ਵਾਲੇ ਪਾਸੇ ਸਾਡੇ ਕੋਲ ਸੈਸ਼ਨ ਜੱਜ ਸਾਹਿਬ ਦਾ ਸਹਿਯੋਗ ਹੈਗਾ ਅਸੀਂ ਸਾਰੇ ਰਲ ਮਿਲ ਕੇ ਇੱਕ ਟੀਮ ਵਾਂਗੂ ਕੰਮ ਕਰਾਂਗੇ ਤੇ ਜੋ ਵੀ ਸਮੱਸਿਆਵਾਂ ਹੋਣਗੀਆਂ ਉਹਨਾਂ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਤੇ ਉਹਨਾਂ ਦੇ ਹਿਸਾਬ ਨਾਲ ਉਹਦੇ ਹੱਲ ਕਰਾਂਗੇ ਇਕਸਮ ਮਾਈਨਿੰਗ ਦਾ ਸਰ ਅਵੇਲ ਮਾਈਨਿੰਗ ਦਾ ਬਹੁਤ ਸਾਰਾ ਨਮਾਸਰ ਚਾਹੀਦਾ। ওকে। ਇਸ ਲਈ ਸਰ ਆਪਣੀ ਕਈ ਆਈਡ ਅਧਿਕਾਰੀ ਕੋਸ਼ਿਸ਼ ਕਰ ਲੈ ਕਿ ਤੁਸੀਂ ਸਰ ਉਸ ਲਈ ਕੀ ਹੋਵੇਗਾ। ਅ ਦੇਖੋ ਜੀ ਮਾਈਨਿੰਗ ਦੇ ਜਿਹੜੇ ਮਸਲੇ ਹੈਗੇ ਨੇ ਹੁਣ ਅਸੀਂ ਇੱਥੇ ਮੈਂ ਜੁਆਇਨ ਕੀਤਾ ਹੈਗਾ। ਸੋ ਮੈਂ ਆਪਣੀ ਫੀਲਡ ਸਟਾਫ ਤੋਂ ਵੀ ਇਹਦੇ ਬਾਰੇ ਇਨਪੁਟ ਲਵਾਵਾਂਗਾ। ਮੈਂ ਚਾਹਾਂਗਾ ਕਿ মিডিਆ ਵੀ ਮੈਨੂੰ ਇਹਦੇ ਵਿੱਚ ਅਸਿਸਟ ਕਰੇ, ਹੈਲਪ ਕਰੇ ਕਿਉਂਕਿ মিডিਆ ਹਰ ਵੇਲੇ ਗਰਾਊਂਡ ਤੇ ਹੁੰਦਾ ਹੈਗਾ। ਉਹਨਾਂ ਕੋਲ ਫਸਟ ਹੈਂਡ ਇਨਫੋਰਮੇਸ਼ਨ ਹੁੰਦੀ ਹੈਗੀ ਜੋ ਸ਼ਾਇਦ ਕਈ ਵਾਰੀ ਦਫ਼ਤਰਾਂ ਦੇ ਵਿੱਚ ਬੈਠੇ ਆਫੀਸਰਸ ਕੋਲ ਵੀ ਨਹੀਂ ਹੁੰਦੀ ਹੈਗੀ। ਕਰਮਚਾਰ ਸਤੋ ਜੀ ਵਾਲੇ ਕੀ ਇੱਕ ਮਜੇ ਇੱਕ ਮੇ ਬੁਲੇ ਨਸ਼ਾ ਅ ਮਸ਼ੇਦ ਜੀ ਸਾਨੂੰ ਪਤਾ ਹੈਗਾ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਦੇ ਲਈ ਅਸੀਂ ਇੱਕ ਮੁਹਿੰਮ ਚਲਾ ਰਹੇ ਹੈਗੇ ਆ ਵੱਡੇ ਵੱਡੇ ਪੱਧਰ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਜੋ ਹੈਗੀ ਆ ਅ ਇਹਦੇ ਵਿੱਚ ਕਵਾਇਦ ਵੀ ਸ਼ੁਰੂ ਹੋਈ ਹੈਗੀ ਆ ਅ ਅੱਜ ਵੀ ਤੁਸੀਂ ਨਿਊ ਮੀਡੀਆ 'ਚ ਦੇਖ ਰਹੇ ਹੋਵੋਗੇ ਨਿਊਜ਼ 'ਚ ਦੇਖ ਰਹੇ ਹੋਵੋਗੇ ਕਾਫੀ ਸਾਰੇ ਇਹੋ ਜਿਹੇ ਐਕਸ਼ਨ ਲਿੱਤੇ ਜਾ ਰਹੇ ਹੈਗੇ ਨੇ ਸੋ ਉਹਨਾਂ ਲੜੀਆਂ ਦੇ ਵਿੱਚ ਹੀ ਅਸੀਂ ਵੀ ਤਿੰਨ ਜਿਹੜੀ ਧਾਰੀ ਆਪਣੀ ਸਟਰੈਟਜੀ ਹੈਗੀ ਏ ਕਿ ਆਪਾਂ ਐਨਫੋਰਸਮੈਂਟ ਕਰੀਏ ਤਾਂ ਕਿ ਨਸ਼ਾ ਵਿਕੇ ਨਾ ਡੀ ਐਡਿਕਸ਼ਨ ਕਰੀਏ ਤਾਂ ਕਿ ਜਿਹੜੇ ਨਸ਼ਾ ਗ੍ਰਸਤ ਹੋ ਚੁੱਕੇ ਹੈਗੇ ਨੇ ਉਹ ਵਾਪਸ ਸਹੀ ਰਾਹ ਤੇ ਕਿਵੇਂ ਆ ਤੇ ਪ੍ਰੀਵੈਂਸ਼ਨ ਜੋ ਸਭ ਤੋਂ ਜ਼ਰੂਰੀ ਹੈਗਾ ਤਾਂ ਕਿ ਆਪਣੀ ਨਵੀਂ نسل ਜੋ ਅਜੇ ਤੱਕ ਇਸ ਰੋਗ ਤੋਂ ਅਛੂਤ ਹੈਗੇ ਨੇ ਉਹਨਾਂ ਨੂੰ ਇਸ ਤੋਂ ਅਸੀਂ ਦੂਰ ਹੀ ਰੱਖੀਏ ਤੇ ਉਹਨਾਂ ਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਜਾਈਏ ਵਿੱਦਿਆ ਵਾਲੇ ਪਾਸੇ ਲੈ ਕੇ ਜਾਈਏ ਤੇ ਖੇਡਾਂ ਵਾਲੇ ਪਾਸੇ ਲੈ ਕੇ ਜਾਈਏ ਠੀਕ ਰੈਂਕ